ਪੰਜਾਬ ਵਿੱਚ ਲਗਾਤਾਰ ਕਾਂਗਰਸ ਅਕਾਲੀ ਦਲ ਸਰਕਾਰਾਂ ਦੀ ਅਦਲਾ ਬਦਲੀ ਹੋ ਰਹੀ ਹੈ। ਇਹ ਪਾਰਟੀਆਂ ਚੋਣਾਂ ਦੇ ਮੌਕੇ ਆਪਣੇ ਕੀਤੇ ਵਾਅਦੇ ਬਦਲ ਜਾਂਦੀਆਂ, ਪਰ ਪਾਰਟੀਆਂ ਚਲਾਉਣ ਵਾਲੇ ਲੀਡਰ ਆਪਣੇ ਚਿਹਰੇ ਬਦਲਦੇ ਲੋਕਾਂ ਦੇ ਸਾਹਮਣੇ ਫਿਰ ਵੀ ਆ ਜਾਂਦੇ ਨੇ ਅਤੇ ਜਨਤਾ ਨੂੰ ਪੰਜ ਸਾਲ ਲੁੱਟਦੇ ਨੇ। ਅਤੇ ਪੰਜਾਬ ਵਿੱਚ ਕਾਂਗਰਸ ਅਕਾਲੀ ਸਰਕਾਰ ਮੌਕੇ ਭ੍ਰਿਸ਼ਟ ਤੇ ਨਸ਼ਿਆਂ ਦਾ ਦੌਰ ਵਧਦਾ ਗਿਆ। ਇਸ ਸਬੰਧ ਦੇ ਵਿੱਚ ਵਿਧਾਨ ਸਭਾ ਹਲਕਾ ਗਿੱਲ ਦਾ ਇਲਾਕਾ New Basant City, Friends Colony, Central Town, Shaheed Bhagat Singh Nagar ਵਾਸੀਆਂ ਦੀਆਂ ਸਮੱਸਿਆਵਾਂ ਸੁਣਨ ਲਈ ਆਮ ਆਦਮੀ ਪੰਜਾਬ ਦੀ ਜੁਆਇੰਟ ਸਕੱਤਰ ਮਹਿਲਾ ਵਿੰਗ ਆਪਣੀ ਟੀਮ ਸਮੇਤ ਪਹੁੰਚੀ। New Basant City Welfare Society ਦੇ ਆਗੂਆਂ ਨੇ ਉਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਅਤੇ ਦੱਸਿਆ ਕਿ ਇਸ ਹਲਕਾ ਦੇ ਵਿਧਾਇਕ ਸਿਰਫ ਵਿਖਾਵੇ ਦੇ ਲਈ ਮੰਨੇ ਜਾਂਦੇ ਨੇ। ਪਿਛਲੇ ਛੇ ਸਾਲਾਂ ਤੋਂ ਸੀਵਰੇਜ ਪਾਉਣ ਦਾ ਕੰਮ ਅੱਜ ਵੀ ਅਧੂਰਾ ਏ, ਸਟਰੀਟ ਲਾਈਟਾਂ ਨਹੀਂ ਲੱਗੀਆਂ ਤੇ ਬਿਜਲੀ ਦੇ ਸਪਲਾਈ ਬੇਹੱਦ ਖਤਰਨਾਕ ਹੈ। ਬਿਜਲੀ ਦੇ ਕਰੰਟ ਪੱਖੋਂ ਨਹੀਂ, ਸਗੋਂ ਬਿਜਲੀ ਦੇ ਘੱਟ ਵੱਧ ਦੀ ਸਮੱਸਿਆ ਕਾਰਨ ਲੋਕਾਂ ਨੂੰ ਭਾਰੀ ਨੁਕਸਾਨ ਝੱਲਣਾ ਪੈਂਦਾ ਹੈ।
ਜਿਵੇਂ ਮੈਡਮ ਆਏ ਆ ਤੇ ਮੈਡਮ ਬਸ ਅ, ਸਾਡੇ ਸਾਰੇ ਤਰਫੋਂ, ਮਤਲਬ ਸਾਨੂੰ ਤਾਂ ਸਾਲ ਹੋਇਆ ਇੱਧਰ ਆਏ ਨੂੰ। ਬਾਕੀ ਹੋਰ ਜਿਹੜੇ ਪੁਰਾਣੇ ਬੈਠੇ ਆ, ਉਹਨਾਂ ਦੀ ਇਹ ਪ੍ਰੋਬਲਮਸ ਹੈਗੀਆਂ ਇੱਥੇ, ਜਿਵੇਂ ਫਲਕਚੁਏਸ਼ਨ ਦੀ ਲਾਈਟ ਦੀ ਬਹੁਤ ਪ੍ਰੋਬਲਮ ਆ, ਸੜਕਾਂ, ਸੀਵਰੇਜ ਉਹ ਨਹੀਂ ਹੈਗੇ ਜੀ। ਤੇ ਦੂਸਰਾ ਇਹ ਹੈਗਾ ਕਿ ਮਤਲਬ ਜਿਵੇਂ ਲਾਈਟ ਦਾ ਤਾਂ ਮਤਲਬ ਅਸੀਂ ਹਰ ਵਾਰੀ ਇਹਨਾਂ ਨੂੰ ਕਹਿੰਦੇ ਆ ਤੇ ਸਾਲ ਤਾਂ ਹੋ ਗਿਆ ਮੈਨੂੰ ਰਹਿੰਦੇ ਨੂੰ। ਹੋਰ ਵੀ ਜਿਹੜੇ ਪੁਰਾਣੇ ਹੈਗੇ ਆ, ਉਹਨਾਂ ਨੂੰ ਇਹ ਪ੍ਰੋਬਲਮਸ ਆ ਰਹੀਆਂ ਕਿ ਜਿਵੇਂ ਇੱਥੇ ਅ, ਅ, ਇਹਨਾਂ ਦਾ ਅ, ਜਿਹੜਾ ਟਰਾਂਸਫਾਰਮਰ ਹੈਗਾ, ਉਹ ਇੱਥੇ ਇਹਨਾਂ ਨੇ ਅ, ਕੀਤਾ ਨਹੀਂ ਹੋਇਆ ਇਹਨਾਂ ਨੇ। ਮੈਂ ਵੀ ਆਪਣੇ ਘਰ ਦਾ, ਮੈਂ ਜਦ ਇੱਥੇ ਆਇਆ ਸੀਗਾ, ਮੈਂ ਥ੍ਰੀ ਫੇਸ ਮੀਟਰ ਅਪਲਾਈ ਕੀਤਾ ਸੀਗਾ, ਉਹਦੇ ਪੈਸੇ ਮੇਰੇ ਹੁਣ ਤੱਕ ਜਮ੍ਹਾਂ ਹੈਗੇ ਆ, ਬਟ ਉਹਦਾ ਕੋਈ ਰਿਜ਼ਲਟ ਹੀ ਨਹੀਂ ਆਇਆ। ਉਹ ਉਹ ਆਏ ਇੱਥੇ ਬੰਦੇ, ਉਹ ਕਹਿੰਦੇ ਤੇ ਤੁਹਾਡਾ ਥ੍ਰੀ ਫੇਸ ਲੱਗ ਹੀ ਨਹੀਂ ਸਕਦਾ ਕਿਉਂਕਿ ਸਾਡੇ ਕੋਲ ਟਰਾਂਸਫਾਰਮਰ ਹੀ ਨਹੀਂ ਹੈਗਾ, ਅਵੇਲੇਬਲ ਨਹੀਂ ਹੈਗਾ।
ਘਰ ਕਿੰਨੇ ਇੱਥੇ ਟੋਟਲ?
ਇੱਥੇ ਟੋਟਲ ਹੈਗੇ ਵੀਹ ਪੱਚੀ ਘਰ ਹੈਗੇ ਜੀ। ਹੁਣ ਤਾਂ ਐਕਚੁਅਲੀ ਕਾਫੀ ਕਾਫੀ ਉਹ ਡਿਵੈਲਪਮੈਂਟ ਹੋ ਰਹੀ ਹੈ। ਪਹਿਲਾਂ ਤੇ ਘੱਟ ਸੀਗੇ, ਤਾਂ ਉਹ ਐਕਚੁਅਲੀ ਸਾਹਮਣੇ ਵਾਲੀ ਸਾਈਡ ਤੋਂ ਕਿੱਥੋਂ ਖਿੱਚ ਕੇ ਲਿਆ ਰਹੇ ਆ ਜੀ।
ਇਹ ਸਰਪੰਚ ਦੇ ਅੰਡਰ ਆਉਂਦਾ ਨਾ?
ਇਹ ਸਾਂਝ ਦਾਦ ਦਾ ਸਰਪੰਚ ਆ।
ਇਹ ਸਰਪੰਚ ਸਾਹਿਬ ਕੀ ਕਹਿੰਦੇ ਆ?
ਸਰਪੰਚ ਸਾਹਿਬ ਤਾਂ ਮਿਲਦੇ ਹੀ ਨਹੀਂ। ਸਰਪੰਚ ਸਾਹਿਬ ਨੇ ਕੀ ਕਹਿਣਾ ਜੀ? ਇਹ ਤਾਂ ਉਹ ਕਾ ਦਾਦਾ ਸਰਪੰਚ ਸਰਪੰਚ ਨਹੀਂ ਮਿਲਦੇ ਜੀ।
ਰੇ ਸਰਪੰਚ ਹੀ ਨਹੀਂ ਮਿਲਦੇ ਲੋ, ਲੀਡਰਾਂ ਦਾ ਤਾਂ ਬੇੜਾ ਗਰਕ ਹੋਣਾ ਹੀ ਹੋਣਾ।
ਉਹੀ ਉਹੀ ਗੱਲ ਆ ਨਾ ਜੀ। ਹੁਣ ਜਿਹੜੇ ਹੁਣ ਜਿਹੜੇ ਸਾਰੇ ਪਰੇਸ਼ਾਨ ਹੈਗੇ ਆ, ਗਰਮੀਆਂ 'ਚ ਤਾਂ ਜੀ ਇੰਨੀ ਪ੍ਰੋਬਲਮ ਆ, ਏਸੀ ਤਾਂ ਚੱਲਦੇ ਹੀ ਨਹੀਂ ਹੈਗੇ, ਫਰਿੱਜ ਵੱਜਦੇ ਹੈਗੇ ਆ ਇੱਕ ਇੱਕ ਕਰਕੇ ਕਿਉਂਕਿ ਰਾਜੀ ਕਾਫੀ।
ਪਹਿਲੀ ਗੱਲ ਤਾਂ ਇਹ ਜਿਹੜੀਆਂ ਕਲੋਨੀਆਂ ਲੀਗਲੀ ਤੌਰ ਤੇ ਜਾ ਕੇ ਦੇਖੋ, ਮੋਹਾਲੀ ਦੇਖੋ, ਕਲੋਨੀ ਕੱਟਣ ਤੋਂ ਪਹਿਲਾਂ ਰੋਡ ਮੈਪ ਬਣਦਾ ਹੈ, ਪਾਣੀ ਦੀ ਟੈਂਕੀ ਲੱਗਦੀ ਆ, ਸਟਰੀਟ ਲਾਈਟਸ ਕੀਤੀਆਂ ਜਾਂਦੀਆਂ ਨੇ, ਪ੍ਰੋਪਰ ਪਾਰਕਿੰਗ ਬਣਾਈ ਜਾਂਦੀ ਆ, ਪਾਰਕ ਬਣਾਏ ਜਾਂਦੇ ਆ ਔਰ ਨਾਲ ਇੱਕ ਮਾਰਕੀਟ ਬਣਾਈ ਜਾਂਦੀ ਆ, ਬਾਜ਼ਾਰ ਬਣਾਇਆ ਜਾਂਦਾ, ਸ਼ਾਪਿੰਗ ਕੰਪਲੈਕਸ ਜਿਹਨੂੰ ਕਹਿੰਦੇ ਆ। ਅਸੀਂ ਕੀ ਕਰਦੇ ਆ? ਕਿਸੇ ਐਮਐਲਏ ਨੂੰ ਰਿਸ਼ਵਤ ਦਿੱਤੀ ਟੇਬਲ ਦੇ ਥੱਲਿਓਂ, ਇਲੀਗਲ ਤਰੀਕੇ ਨਾਲ ਕਲੋਨੀ ਪਾਸ ਕਰਾ ਲਈ। ਬਾਅਦ ਚ ਤੁਸੀਂ ਕਰੋੜਾਂ ਰੁਪਈਆ ਵੀਰੇ ਘਰ ਤੇ ਲਾਤਾ, ਕਿੱਧਰ ਜਾਓਗੇ? ਨਾ ਵਿਕਣਾ, ਨਾ ਇੱਥੋਂ ਜਾਣ ਜੋਗੇ, ਤੇ ਸਿਆਪਾ ਕਰਦੇ ਰਹੋ ਫਿਰ ਇਹਨਾਂ ਲੀਡਰਾਂ ਦਾ।
ਸਤਿ ਸ੍ਰੀ ਅਕਾਲ।
ਕੈਂਡੀਡੇਟ ਕੋਈ ਵੀ ਨਹੀਂ ਹੈ ਜੀ, ਪਾਰਟੀ ਨੇ ਹਜੇ ਲਗਾਇਆ, ਸੇਵਾਦਾਰ ਆ, ਸਭ ਸੇਵਾਦਾਰ ਆ।
ਹਜੇ ਡਿਕਲੇਅਰ ਨਹੀਂ ਕੀਤਾ ਵਾ। ਤੁਸੀਂ ਕਿੰਨੀ ਦੇਰ ਦੀ ਸੇਵਾ ਕਰ ਰਹੇ ਹੋ ਇੱਥੇ ਇਹ ਪਾਰਟੀ ਦੀ?
ਮੈਨੂੰ ਸਾਲ ਹੋ ਗਿਆ ਜੀ।
ਇਹ ਤੋਂ ਪਹਿਲੇ ਕਿਹੜੀ ਪਾਰਟੀ ਦੇ ਨਾਲ ਸੀ?
ਮੈਂ ਕਿਸੇ ਪਾਰਟੀ 'ਚ ਨਹੀਂ ਕੰਮ ਕਰਦੀ ਜੀ, ਮੈਂ ਸੇਵਾ ਦੇ ਭਾਵਨਾ ਨਾਲ ਪਹਿਲਾਂ ਤੋਂ ਸੋਸ਼ਲ ਵਰਕ ਕਰਦੀ ਸੀ, ਫਿਲਮ ਇੰਡਸਟਰੀ 'ਚ ਮੈਂ ਕੰਮ ਕਰਦੀ ਸੀ। ਸੋ ਮਾਨ ਸਾਹਿਬ ਨਾਲ ਜੁਆਇਨ ਹੋ ਕੇ ਮੈਂ ਇੱਥੇ ਆਈ ਹਾਂ, ਉਹਨਾਂ ਦੇ ਹੱਥੋਂ ਜੁਆਇਨ ਹੋਈ ਹਾਂ, ਸੇਵਾ ਭਾਵਨਾ ਨਾਲ ਜੁੜੀ ਹਾਂ ਅਤੇ ਸੇਵਾ ਕਰਨੀ ਆ ਆਪਣੇ ਇਲਾਕੇ ਦੀ।
ਅੱਛਾ ਜੀ, ਵੈਰੀ ਗੁੱਡ, ਵੈਰੀ। ਹੁਣ ਉਮੀਦ ਹੈ ਤੁਹਾਨੂੰ ਜੀ, ਮਤਲਬ ਇਹ ਮਤਲਬ ਟਿਕਟ ਮਿਲ ਜੇਗੀ ਇੱਥੇ ਦੀ ਪਾਰਟੀ ਦੀ?
ਦੇਖੋ, ਉਮੀਦ ਰੱਖ ਕੇ ਅਗਰ ਸੇਵਾ ਕਰਨ ਲੱਗ ਜਾਈਏ ਜਾਂ ਕੰਮ ਕਰਨ ਲੱਗ ਜਾਈਏ, ਫਿਰ ਤਾਂ ਉਹ ਕਹਿੰਦੇ ਨੇ ਉਹਦੇ ਸੈਲਫਿਸ਼ਨੈਸ ਹੁੰਦੀ ਆ। ਮੈਂ ਕਿਸੇ ਉਮੀਦ ਦੇ ਲਈ ਕੰਮ ਨਹੀਂ ਕਰਦੀ, ਸੇਵਾ ਕਰਦੇ ਹਾਂ ਅਤੇ ਸੇਵਾ ਦਾ ਮੇਵਾ ਪਰਮਾਤਮਾ ਨੇ ਦੇਣਾ ਹੁੰਦਾ। ਮੇਰੇ ਇਲਾਕੇ ਦਾ ਆਸ਼ੀਰਵਾਦ ਮਿਲ ਗਿਆ ਮੈਨੂੰ, ਇਸ ਤੋਂ ਵੱਡੀ ਕੁਝ ਚਾਹੀਦਾ ਹੀ ਨਹੀਂ ਆ।
ਨਹੀਂ, ਜੇ ਕੋਸ਼ਿਸ਼ ਕਰ ਜੇ ਕੋਸ਼ਿਸ਼ ਕਰੋਗੇ ਤਾਂ ਟਿਕਟ ਵੀ ਜ਼ਰੂਰੀ ਮਿਲੇਗੀ ਤੁਹਾਨੂੰ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ।
ਟਿਕਟ ਤਾਂ ਬਹੁਤ ਛੋਟੀ ਚੀਜ਼ ਆ, ਬਹੁਤ ਛੋਟੀ ਚੀਜ਼ ਆ ਟਿਕਟ। ਦੇਖੋ ਜੀ, ਮੇਰੀ ਕੋਈ ਔਕਾਤ ਨਹੀਂ ਹੈ ਟਿਕਟ ਲੈਣ ਦੀ, ਮੇਰੇ ਇਲਾਕੇ ਨੇ ਮੈਨੂੰ ਦਵਾਉਣੀ ਆ, ਮੇਰੇ ਕੰਮਾਂ ਨੇ ਦਵਾਉਣੀ ਆ, ਮੇਰੀ ਨੇਚਰ ਨੇ ਜਾਂ ਮੇਰੇ ਲੋਕਾਂ ਦਾ ਪਿਆਰ ਆ, ਉਹ ਉਹ ਹੈ
ਬਿਲਕੁਲ। ਦੇਖ ਦੇਖੋ ਸਾਰੇ ਸਾਡੇ ਸਾਡਾ ਇਲਾਕਾ ਵੀ ਤੁਹਾਡੇ ਨਾਲ ਬਹੁਤ ਸਹਿਮਤ ਹੈ ਵੀ ਤੁਹਾਡੇ ਹੁਣ ਸਾਰੇ ਵਿਚਾਰ ਵੀ ਸੁਣੇ ਨੇ, ਵਿਚਾਰ ਵੀ ਤੁਹਾਡੇ ਬਹੁਤ ਸ਼ੁੱਧ ਨੇ।
ਜੀ। ਜੀ,
ਲੇਕਿਨ
ਇਸ ਏਰੀਆ 'ਚ ਤੁਹਾਨੂੰ ਕੀ ਕੀ ਪ੍ਰੋਬਲਮਾਂ ਲੱਗੀਆਂ?
ਇਸ ਏਰੀਏ ਦੇ ਵਿੱਚ ਪ੍ਰੋਬਲਮ ਕਿਹੜੀ ਨਹੀਂ ਆ? ਇਸ ਇਲਾਕੇ ਦੇ ਵਿੱਚ ਪ੍ਰੋਬਲਮਾਂ ਹੀ ਪ੍ਰੋਬਲਮਾਂ ਨੇ। ਗਿੱਲ ਹਲਕੇ ਦਾ ਨਾਂ ਛੱਡ ਕੇ ਪ੍ਰੋਬਲਮ ਹਲਕਾ ਰੱਖ ਦੇਣਾ ਚਾਹੀਦਾ। ਇਸ ਹਲਕੇ 'ਚ ਨਸ਼ਾ ਪਹਿਲ ਦੇ ਆਧਾਰ 'ਤੇ ਵਿਕ ਰਿਹਾ, ਸ਼ਰੇਆਮ ਚਿੱਟਾ ਵਿਕ ਰਿਹਾ, ਸ਼ਰੇਆਮ ਚੰਡੀਗੜ੍ਹ ਦੀ ਦਾਰੂ ਬਲੈਕ 'ਚ ਵਿਕ ਰਹੀ ਆ, ਔਰਤਾਂ ਤੱਕ ਕੁੜੀਆਂ ਤੱਕ ਵੇਚ ਰਹੀਆਂ ਨੇ, ਪੁੱਤਰਾਂ ਦੇ ਪੁੱਤਰ ਮਰ ਰਹੇ ਆ, ਮਾਵਾਂ ਦੇ ਘਰ ਖਾਲੀ ਹੋ ਗਏ। ਔਰ ਇਸ ਇਲਾਕੇ ਦੇ ਵਿੱਚ ਨਾ ਕੋਈ ਗਲੀ ਬਣੀ ਆ, ਨਾ ਕੋਈ ਸਕੂਲ ਚੱਜ ਦੇ ਆ, ਪਲੱਸ ਕਈ ਪਿੰਡਾਂ 'ਚ ਤਾਂ ਸਕੂਲ ਦੇ ਨਾਂ ਦੇ ਉੱਤੇ ਇੱਕ ਇੱਟ ਵੀ ਨਹੀਂ ਰੱਖੀ ਗਈ, ਨੀਂਹ ਪੱਥਰ ਹੀ ਇਕੱਲੇ ਖੜ੍ਹੇ ਆ। ਔਰ ਕਿਸੇ ਹੌਸਪੀਟਲ ਦਾ ਕੋਈ ਬੁਰਾ ਹਾਲ ਆ, ਮੈਂ ਸਟਿੰਗ ਵੀ ਕੀਤੇ ਆ ਕਈ ਹੌਸਪੀਟਲਾਂ ਦੇ, ਸਰਕਾਰੀ ਹੌਸਪੀਟਲਾਂ ਦਾ ਬਹੁਤ ਬੁਰਾ ਹਾਲ ਆ। ਇੱਕ ਪਿੱਛੇ ਜੇ ਮੈਂ ਆ ਸਿਟੀ ਬੱਸਾਂ ਦਾ ਸਕੈਂਡਲ ਫਾਸ਼ ਕੀਤਾ ਸੀ, ਔਰ ਉਹ ਹੁਣ ਵੜਿੰਗ ਸਾਹਿਬ ਦੀਆਂ ਨਜ਼ਰਾਂ 'ਚ ਆਇਆ, ਉਹਨੂੰ ਲੱਗਿਆ ਦੁਬਾਰਾ ਚਲਾਉਣ ਸਿਟੀ ਬੱਸਾਂ ਨੂੰ, ਜੋ ਸੱਤਰ ਅੱਸੀ ਕਰੋੜ ਦਾ ਡੈਮੇਜ ਪਿਆ ਸੀ ਹੋਇਆ।
ਜੀ
ਮੇਰਾ ਕੰਮ ਹੀ ਮੁੱਦੇ ਚੱਕਣਾ, ਮੇਰਾ ਕੰਮ ਹੀ ਸੱਚ ਬੋਲਣਾ। ਸੋ ਇਸ ਇਲਾਕੇ ਦੇ ਵਿੱਚ ਲੀਡਰਸ਼ਿਪ ਤਾਂ ਰਹੀ ਆ ਕਾਂਗਰਸ ਦੀ ਵੀ ਅਤੇ ਅਕਾਲੀਆਂ ਦੀ ਵੀ, ਪਰ ਵਿਕਾਸ ਕਿਸੇ ਨੇ ਨਹੀਂ ਕੀਤਾ, ਮੂਰਖ ਹੀ ਬਣਾਇਆ ਜਨਤਾ ਨੂੰ। ਪਰ ਹੁਣ ਇੱਥੋਂ ਦਾ ਵੋਟਰ ਆ ਜਿਹੜਾ ਗਿੱਲ ਹਲਕੇ ਦਾ, ਉਹ ਸਮਝਦਾਰ ਹੋ ਗਿਆ, ਪੜ੍ਹਿਆ ਲਿਖਿਆ ਵੋਟਰ ਹੈ। ਸੋ ਇੱਕ ਕਿਸਾਨੀ ਸੰਘਰਸ਼ ਤੋਂ ਬਾਅਦ ਇਹਨਾਂ ਦੇ ਅੰਦਰ ਵੀ ਇੱਕ ਜਜ਼ਬਾਤ ਜਾਗੇ ਆ ਕਿ ਅਸੀਂ ਬੋਲ ਸਕਦੇ ਹਾਂ। ਜਦੋਂ ਸੈਂਟਰ ਦੇ ਗੋਡੇ ਲਵਾ ਸਕਦੇ ਆ ਸਾਡੇ ਖੇਤਾਂ 'ਚ ਕੰਮ ਕਰਨ ਵਾਲੇ ਅੰਨਦਾਤਾ ਬਾਪੂ ਸਾਡੇ, ਤਾਂ ਕੀ ਗੱਲ ਅਸੀਂ ਸਮੇਂ ਦੀ ਪੰਜਾਬ ਦੀ ਸਰਕਾਰ ਨੂੰ ਨਹੀਂ ਗੋਡੀ ਲਵਾ ਸਕਦੇ? ਅਸੀਂ ਇੱਕ ਲੀਡਰ ਤੋਂ ਕੰਮ ਨਹੀਂ ਲੈ ਸਕਦੇ? ਲੈ ਸਕਦੇ ਹਾਂ, ਬੋਲਦੇ ਹਾਂ। ਸੋ ਇਸ ਇਲਾਕੇ ਦੇ ਵਿੱਚ ਕੰਮ ਕੋਈ ਨਹੀਂ ਹੋਇਆ ਜੀ, ਨਾ ਕੋਈ ਚੱਜ ਦਾ ਪਲੇਗਰਾਊਂਡ ਹੈ, ਨਾ ਕੋਈ ਬਜ਼ੁਰਗਾਂ ਦੇ ਲਈ ਕੋਈ ਸੁਰੱਖਿਆ ਜਗ੍ਹਾ ਹੈ ਜਿੱਥੇ ਉਹ ਵਾਕ ਕਰ ਸਕਣ ਜਾਂ ਬਹਿ ਕੇ ਆਪਣੀ ਕੋਈ ਖੁੰਡ ਚਰਚਾ ਕਰ ਸਕਣ ਜਾਂ ਇਕੱਠੇ ਹੋ ਸਕਣ। ਔਰ ਨਾ ਇਸ ਇਲਾਕੇ ਦੇ ਵਿੱਚ ਬਜ਼ੁਰਗਾਂ ਦੇ ਲਈ ਕੋਈ ਟਰੀਟਮੈਂਟ ਆ, ਨਾ ਕੋਈ ਸਹੂਲਤ ਆ, ਨਾ ਕੋਈ ਰੋਜ਼ਗਾਰ ਹੈ, ਔਰ ਨਾ ਹੀ ਸਿੱਖਿਆ ਨੂੰ ਲੈ ਕੇ ਕੋਈ ਸਕੂਲ ਕਾਲਜ ਆ, ਨਾ ਹੀ ਇੱਥੇ ਗੌਰਮੈਂਟ ਸਕੂਲ ਤਾਂ ਬਹੁਤ ਘੱਟ ਹੈ, ਗੌਰਮੈਂਟ ਕਾਲਜ ਬਹੁਤ ਘੱਟ ਹੈ, ਗੌਰਮੈਂਟ ਕਾਲਜ ਹੈ ਨਹੀਂ।
ਗੌਰਮੈਂਟ ਹੈ ਹੀ ਨਹੀਂ ਸਕੂਲ, ਇੱਕ ਇੱਕ ਸਕੂਲ ਹੈ ਇੱਥੇ ਪਿੰਡ ਦੇ ਵਿੱਚ।
ਔਰ ਹਰ ਬੰਦਾ ਪ੍ਰਾਈਵੇਟ ਅਦਾਰਿਆਂ ਦੀ ਫੀਸ ਨਹੀਂ ਭਰ ਸਕਦਾ, ਪ੍ਰਾਈਵੇਟ ਕਾਲਜਾਂ ਦੀ ਫੀਸ ਨਹੀਂ ਭਰ ਸਕਦਾ।
ਗੁਰਦੁਆਰਾ ਸਾਹਿਬ ਵੀ ਨਹੀਂ ਆ?
ਨਹੀਂ, ਗੁਰਦੁਆਰਾ ਸਾਹਿਬ ਤਾਂ ਬਹੁਤ ਨੇ।
ਗੁਰਦੁਆਰਾ ਸਾਹਿਬ ਉਹ ਵੀ ਲੋਕਾਂ ਨੇ ਰਲ ਕੇ ਬਣਾਏ ਹੋਏ ਆ, ਸਰਕਾਰੀ ਤੌਰ ਤੇ ਤਾਂ ਕੋਈ ਹੈ ਨਾ ਰਿਲੀਫ ਨਹੀਂ। ਸੋ
ਮੈਡਮ, ਇੱਕ ਇੱਕ ਗੱਲ ਤੁਸੀਂ ਦੱਸੋ ਵੀ ਮਤਲਬ ਕਿਹੜਾ ਗਿੱਲ ਗਿੱਲ ਹਲਕਾ ਵਾ, ਇਹ ਸਾਰਿਆਂ ਤੋਂ ਵੱਡਾ ਹਲਕਾ ਗਿਣਿਆ ਜਾਂਦਾ ਵਾ ਦੂਜੇ ਹਲਕਿਆਂ ਤੋਂ ਸਾਰਿਆਂ ਤੋਂ ਵੱਡਾ ਹਲਕਾ ਵਾ, ਲੇਕਿਨ ਤੁਸੀਂ ਇਹ ਕਹਿੰਦੇ ਹੋ ਵੀ ਡਿਵੈਲਪਮੈਂਟ ਨਹੀਂ ਹੋਈ।
ਜੀ, ਬਿਲਕੁਲ।
ਡਿਵੈਲਪਮੈਂਟ ਕਿਉਂ, ਕਿਸ ਕਾਰਨ ਵਾਸਤੇ ਰੁਕੀ ਹੋਈ ਹੈ?
ਡਿਵੈਲਪਮੈਂਟ ਇਸ ਕਰਕੇ ਰੁਕੀ ਹੋਈ ਆ ਕਿ ਕਰਪਟ ਲੀਡਰ ਬਿਠਾ ਦਿੰਦੇ ਹਾਂ ਅਸੀਂ। ਸੈਂਟਰ ਦਾ ਸੱਤਰ ਪਰਸੈਂਟ ਪੈਸਾ ਵੀ ਅਸੀਂ ਨਹੀਂ ਲਾ ਪਾ ਰਹੇ।
ਨਹੀਂ ਲੱਗਦਾ।
ਇੰਦਰਾ ਆਵਾਸ ਯੋਜਨਾ ਦਾ ਕਿਤੇ ਪੈਸਾ ਲੱਗਿਆ ਦਿਖਾ ਦਿਓ। ਨਰੇਗਾ ਸਕੀਮ ਦੀਆਂ ਔਰਤਾਂ ਰੋਜ਼ ਮੇਰੇ ਕੋਲ ਰੋਂਦੀਆਂ ਨੇ, ਕਿਤੇ ਸਟਰੀਟ ਲਾਈਟ ਨਹੀਂ ਲੱਗ ਰਹੀ, ਇੰਟਰਲੋਕਿੰਗ ਟਾਈਲਸ ਵੀ ਸਵਾਹ ਦੀਆਂ ਬਣੀਆਂ ਹੋਈਆਂ ਲੱਗ ਰਹੀਆਂ ਨੇ। ਔਰ ਜੋ ਧਾਂਦਲੀ ਹੋ ਰਹੀ ਸਭ ਤੋਂ ਵੱਡੀ ਕਿ ਇੱਕੋ ਬੰਦੇ ਨੂੰ ਠੇਕੇ ਦਿੱਤੇ ਜਾ ਰਹੇ ਆ, ਔਰ ਦੂਸਰਾ ਕਲੋਨੀਆਂ ਲੀਗਲੀ ਤੌਰ ਤੇ ਚੈੱਕ ਕੀਤੇ ਬਿਨਾਂ ਪਾਸ ਕੀਤੀਆਂ ਗਈਆਂ ਨੇ। ਕੋਈ ਰੋਡ ਮੈਪ ਨਹੀਂ ਆ, ਕੋਈ ਪਾਣੀ ਦਾ ਸੁਵਿਧਾ ਨਹੀਂ ਆ, ਕੋਈ ਲਾਈਟਸ ਨਹੀਂ ਆ। ਔਰ ਕਿਸੇ ਕਿਸੇ ਇਲਾਕੇ ਦੇ ਵਿੱਚ ਤਾਂ ਨਾ ਮਤਲਬ ਕਿ ਇੰਨੀਆਂ ਜ਼ਿਆਦਾ ਚੋਰੀਆਂ ਹੋਈਆਂ ਨੇ। ਆ ਪਿੱਛੇ ਕਰੋਲ ਬਾਗ ਦੀ ਉਹ ਗੱਲ ਲੈ ਲਓ, ਲਗਾਤਾਰ ਕਹਿੰਦੇ ਪੰਜ ਚੋਰੀਆਂ ਹੋ ਚੁੱਕੀਆਂ ਨੇ ਉੱਥੇ, ਦਿਨ ਦਿਹਾੜੇ ਚੋਰੀਆਂ ਹੋਣਾ।
ਜੀ।
ਇਹ ਇਸੇ ਕਰਕੇ ਆ ਕਿਉਂਕਿ ਸੁਰੱਖਿਆ ਦੇ ਹਿਸਾਬ ਨਾਲ ਸਾਡੇ ਇਲਾਕੇ ਨੂੰ ਅਣਗੌਲਿਆ ਕੀਤਾ ਗਿਆ, ਸਾਡੇ ਇਲਾਕੇ ਨੂੰ ਸਿਰਫ ਵੋਟਾਂ ਲੈਣ ਲਈ ਰੱਖਿਆ ਗਿਆ। ਅਗਰ ਸੋਚਿਆ ਜਾਵੇ ਤਾਂ ਸਭ ਤੋਂ ਵੱਡਾ ਮਹਾਨਗਰ ਮੰਨਿਆ ਜਾਂਦਾ ਹੈ, ਇੰਡਸਟਰੀਲਿਸਟ ਲੋਕਾਂ ਦਾ ਇਲਾਕਾ ਹੈ ਲੁਧਿਆਣਾ। ਇੱਥੇ ਪੈਸੇ ਦੀ ਕੋਈ ਕਮੀ ਨਹੀਂ ਆ, ਇੱਥੇ ਕੰਮ ਦੀ ਕੋਈ ਕਮੀ ਨਹੀਂ ਆ, ਪੜ੍ਹੇ ਲਿਖੇ ਲੋਕ ਨੇ, ਸਭ ਰਿਚ ਲੋਕ ਵੀ ਨੇ, ਹਰ ਮਹਿੰਗੀ ਗੱਡੀ ਸਭ ਤੋਂ ਪਹਿਲਾਂ ਲੁਧਿਆਣੇ ਦੇ ਵਾਸੀ ਕੋਲ ਹੁੰਦੀ ਆ।
ਬਿਲਕੁਲ।
ਪਰ ਕਿਉਂ ਅਣਗੌਲਿਆ ਹੋ ਰਿਹਾ? ਉਹ ਇਸ ਕਰਕੇ ਕਿਉਂਕਿ ਅਸੀਂ ਲੀਡਰ ਚੁਣਨ ਵੇਲੇ ਬਹੁਤ ਵੱਡੀ ਗਲਤੀ ਕਰਦੇ ਹਾਂ। ਬਾਰ-ਬਾਰ ਜਦੋਂ ਸ਼ਿਵਾਲਿਕ ਸਾਹਿਬ ਨੇ ਇੱਕ ਵਾਰ ਕੰਮ ਨਹੀਂ ਕੀਤਾ ਸੀ, ਫੇਰ ਉਹਨੂੰ ਵੋਟਾਂ ਪਾਤੀਆਂ, ਅਸੀਂ ਕਾਂਗਰਸੀਆਂ ਨੂੰ ਫੇਰ ਵੋਟਾਂ ਪਾਤੀਆਂ। ਅਸੀਂ ਲੀਡਰ ਕਿਉਂ ਨਹੀਂ ਦੇਖਦੇ? ਅਸੀਂ ਪਾਰਟੀ ਦੇਖਣ ਲੱਗ ਜਾਂਦੇ ਹਾਂ, ਅਸੀਂ ਲੀਡਰ ਨਹੀਂ ਦੇਖਦੇ ਕਿ ਲੀਡਰ ਕਿੰਨਾ ਕਰਪਟ ਹੈ। ਫਿਰ ਅਸੀਂ ਉਂਗਲਾਂ ਕਰਦੇ ਹਾਂ ਕਿ ਆਹ ਕੰਮ ਨਹੀਂ ਹੋਇਆ, ਆਹ ਕੰਮ ਨਹੀਂ ਹੋਇਆ। ਫਿਰ ਅਸੀਂ ਸਰਪੰਚ ਬਣਾਉਣ ਲੱਗੇ ਨਹੀਂ ਸੋਚਦੇ, ਨਹੀਂ ਜੀ ਪਹਿਲਾਂ ਇਹ ਸਰਪੰਚ ਸੀ, ਸਰਬਸੰਮਤੀ ਨਾਲ ਇਹਨੂੰ ਬਣਾ ਦਿਓ। ਜਦੋਂ ਉਸ ਸਰਪੰਚ ਦੀ ਕੋਠੀ ਬਣਦੀ ਦਿਖਦੀ ਆ ਤੁਹਾਨੂੰ, ਉਸ ਸਰਪੰਚ ਦੇ ਕੰਮ ਹੁੰਦੇ ਦਿਖਦੇ ਆ, ਤੁਹਾਡੇ ਨਹੀਂ ਹੋ ਰਹੇ, ਤੁਹਾਨੂੰ ਨਹੀਂ ਪਤਾ ਲੱਗਦਾ ਕਰਪਸ਼ਨ ਕਿੱਥੇ ਆ। ਸੋ ਇਹ ਕਰਪਸ਼ਨ ਦੇ ਖਿਲਾਫ ਹੀ ਸਾਡੀ ਆਵਾਜ਼ ਉੱਠ ਰਹੀ ਆ, ਇਹੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਹੋ ਰਹੀ ਆ ਆਪੋਜੀਸ਼ਨਾਂ ਵੱਲੋਂ ਕਿ ਇਹਨੂੰ ਚੁੱਪ ਕਰਾ ਦਿੱਤਾ ਜਾਵੇ, ਇਹਨੂੰ ਧਮਕਾਇਆ ਜਾਵੇ। ਸਾਡੇ ਬੰਦਿਆਂ, ਸਾਡੀ ਟੀਮ 'ਚ ਵੀ ਉਹਨਾਂ ਨੇ ਸੰਨ ਲਾਉਣ ਲਈ ਬੰਦੇ ਵਾੜ ਦਿੱਤੇ ਆ। ਅੱਜ ਦੀ ਮੀਟਿੰਗ ਕੈਂਸਲ ਕਰਾਉਣ ਲਈ ਪੂਰਾ ਜ਼ੋਰ ਲੱਗਿਆ ਸਾਡੇ ਧਨਾਡਾਂ ਦਾ ਕਿ ਇਹ ਮੀਟਿੰਗ ਕੈਂਸਲ ਹੋ ਜਾਏ।
ਵਾਹ।
ਸਾਡੇ ਕੱਕੜ ਵੀਰ ਨੂੰ ਧਮਕਾਇਆ ਗਿਆ, ਸਾਡੇ ਹੋਰ ਲੀਡਰਾਂ ਨੂੰ, ਹੋਰ ਬੰਦਿਆਂ ਨੂੰ, ਹੋਰ ਪਾਰਟੀ ਦੇ ਮੈਂਬਰਾਂ ਨੂੰ ਧਮਕਾਇਆ ਗਿਆ। ਪਰ ਇਹ ਮੀਟਿੰਗ ਹੋਣੀ ਸੀ, ਤੁਹਾਡਾ ਆਸ਼ੀਰਵਾਦ ਮਿਲਣਾ ਸੀ ਸਾਰਿਆਂ ਦਾ, ਇਸ ਇਲਾਕੇ 'ਚ ਮੈਂ ਆਉਣਾ ਸੀ। ਤੁਸੀਂ ਇਹ ਦੇਖੋ ਵੀ ਮੈਨੂੰ ਇਸ ਇਲਾਕੇ 'ਚ ਵੜਨ ਤੋਂ ਹੀ ਰੋਕਿਆ ਜਾ ਰਿਹਾ ਸੀ। ਕਿਹਨੂੰ ਡਰ ਹੈ?
ਨਹੀਂ ਨਹੀਂ, ਕੋਈ ਇਸ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਜੀ।
ਕਿਹਨੂੰ ਡਰ ਹੈ ਇਸ ਇਲਾਕੇ 'ਚੋਂ ਵੀ ਮੈਨੂੰ ਵੜਨ ਨਾ ਦਿੱਤਾ ਜਾਵੇ? ਤੁਸੀਂ ਵੀ ਸਮਝਦਾਰ ਹੋ। ਸੋ ਮੈਂ ਤਾਂ ਇਹੀ ਕਹੂੰਗੀ ਕਿ ਤੁਹਾਡੇ ਨਾਲ ਖੜੀ ਹਾਂ, ਤੁਸੀਂ ਮੌਕਾ ਦਿਓ।
ਮੈਡਮ ਜੀ, ਇੱਕ ਗੱਲ ਆ ਵੀ ਮਤਲਬ ਇਹ ਏਰੀਆ ਸਾਡਾ ਨਵਾਂ ਡਿਵੈਲਪ ਹੋਇਆ ਵਾ, ਇੱਥੇ ਮੇਰਾ ਤਕਰੀਬਨ ਮੇਰਾ ਖਿਆਲ ਅੱਸੀ ਪਰਸੈਂਟ ਲੋਕਾਂ ਦੀਆਂ ਵੋਟਾਂ ਨਹੀਂ ਬਣੀਆਂ ਹਜੇ ਤੱਕ।
ਹੂੰ
ਉਹ ਵੋਟਾਂ ਦੇ ਵਾਸਤੇ ਤੁਸੀਂ ਕੀ ਸਾਨੂੰ ਵੀ ਕੀ ਹੈਲਪ ਕਰੋਗੇ?
ਤੁਸੀਂ ਦੱਸੋ, ਬੀ ਐਲ ਓ ਆਫਿਸ ਜਾ ਕੇ ਅਸੀਂ ਕਹਿ ਦਿੰਦੇ ਹਾਂ ਤੁਹਾਨੂੰ ਇੱਥੇ ਬੂਥ ਲਗਵਾ ਦਿੰਦੇ ਹਾਂ, ਜਾਂ ਹਾਂ ਇੱਥੇ ਤੁਸੀਂ ਵੋਟਾਂ ਬਣਾਓ, ਬਣਵਾ ਦਿੰਦੇ ਹਾਂ, ਬਣਵਾ
ਲਵਾਓ, ਸਾਡੀ ਕਿਸੇ ਦੀ ਵੀ ਨਹੀਂ ਵੋਟ ਬਣੀ ਹੋਈ ਇੱਥੇ, ਸਾਡੀਆਂ ਪੁਰਾਣੀਆਂ ਵੋਟਾਂ ਚੱਲਦੀਆਂ ਨੇ।
ਪੁਰਾਣੀਆਂ ਵੋਟਾਂ, ਪੁਰਾਣੇ ਇਲਾਕੇ ਦੀ ਵੋਟਾਂ।
ਦਿੰਦੇ ਹਾਂ। ਤੁਸੀਂ ਤਾਂ ਪੜ੍ਹੇ ਲਿਖੇ ਹੋ ਵੀਰੇ, ਅੱਜ ਕੱਲ੍ਹ ਤਾਂ ਨੈੱਟ ਤੇ ਵੋਟ ਬਣ ਜਾਂਦੀ ਆ।
ਨੈਟ ਤੇ ਵੋਟ ਬਣਦੀ ਆ, ਆਨਲਾਈਨ ਵੋਟ ਬਣਦੀ ਆ। ਨਹੀਂ ਬਣਦੀ ਸਾਨੂੰ ਦੱਸੋ, ਅਸੀਂ ਬੀਐਲਓ ਆਫਿਸ ਜਾ ਕੇ ਲੈਟਰ ਲਾ ਕੇ ਤੁਹਾਡੀ ਇੱਥੇ ਹੈਲਪ ਕਰਦੇ ਹਾਂ।
ਮੈਂ ਫਿਰ ਮੇਰੀ ਗੱਲ ਸੁਣੋ, ਜੇ ਅਸੀਂ ਇਹਨਾਂ ਅਸੀਂ ਆਪ ਹੀ ਕਰਨਾ ਵਾ, ਫਿਰ ਅਸੀਂ ਤੁਹਾਨੂੰ ਲੀਡਰਾਂ ਤੋਂ ਅਸੀਂ ਕੀ ਲੈਣਾ ਵਾ?
ਸਰ ਜੀ, ਅਸੀਂ ਤਾਂ ਕਹਿ ਰਹੇ ਹਾਂ ਕਿ ਅਸੀਂ ਜ- ਜਿਹੜੇ ਪੜ੍ਹੇ ਲਿਖੇ ਆ ਉਹ ਤਾਂ ਆਨਲਾਈਨ ਬਣਾ ਲੈਂਦੇ ਆ, ਜਿਨ੍ਹਾਂ ਤੋਂ ਨਹੀਂ ਬਣਦੀ ਅਸੀਂ ਬੂਥ ਲਵਾ ਦਿੰਦੇ ਆ ਬੀਐਲਓ ਆਫਿਸ ਆਫਿਸ ਫੋਨ ਕਰਕੇ, ਉਹ ਤਾਂ ਕਹਿ ਰਹੇ ਹਾਂ ਅਸੀਂ।
ਚਲੋ ਇਹ ਇਲਾਕੇ ਦੇ ਥੋੜੇ ਕੰਮ ਕਰਾ ਕੇ ਦਿਵੋ ਤੁਸੀਂ।
ਬਿਲਕੁਲ ਕਰਾਵਾਂਗੇ ਜੀ, ਬਿਲਕੁਲ ਬਿਲਕੁਲ ਕਰਾਵਾਂਗੇ ਜੀ।
ਸਾਰਾ ਇਲਾਕਾ ਤੁਹਾਡੇ ਨਾਲ ਆ।
ਮੈਂ ਤੁਹਾਨੂੰ ਪਹਿਲਾਂ ਇੱਕ ਗੱਲ ਕਹਿਤੀ ਸੀ, ਮੈਂ ਸਪੀਚ 'ਚ ਵੀ ਬੋਲੀ ਸੀ ਕਿ ਤੇਜੀ ਸੰਧੂ ਟਿਕਟ ਲਈ ਕੰਮ ਨਹੀਂ ਕਰਦੀ, ਸੇਵਾ ਲਈ ਕੰਮ ਕਰਦੀ ਆ। ਮੈਨੂੰ ਜਿਹਦਾ ਜਦੋਂ ਮੈਨੂੰ ਮੇਰੇ ਹਲਕੇ ਦਾ ਪਿਆਰ ਮਿਲ ਗਿਆ, ਮੈਂ ਕੀ ਕਰਨੀ ਆ ਟਿਕਟ? ਮੈਨੂੰ ਕੁਝ ਨਹੀਂ ਚਾਹੀਦਾ, ਮੈਨੂੰ ਤੁਸੀਂ ਚਾਹੀਦੇ ਹੋ, ਤੁਹਾਡੇ ਕੰਮ ਹੋਣਗੇ। ਚਾਹੇ ਮੈਂ ਐਨ ਆਰ ਆਈਆਂ ਦੀ ਹੈਲਪ ਲੈ ਕੇ ਕਰਾਵਾਂ, ਚਾਹੇ ਪੱਲਿਓਂ ਲਾਵਾਂ, ਪਰ ਤੁਹਾਡੇ ਕੰਮ ਹੋਣਗੇ।
ਦੇਖੋ, ਸੇਵਾ ਤੁਸੀਂ ਕਰੀ ਚੱਲੋ, ਟਿਕਟ ਲਾ ਕੇ ਦੇਣਾ ਵੀ ਸਾਡਾ ਕੰਮ ਆ। ਹੋਰ
ਤੁਹਾਡਾ ਧੰਨਵਾਦ ਜੀ।
ਨਾਮ ਹਰਪਾਲ ਸਿੰਘ ਹੈ ਜੀ, ਨਿਊ ਬਸੰਤ ਸਿਟੀ ਦੇ ਰੈਜ਼ੀਡੈਂਟਸ ਹੈਗੇ ਜੀ ਸਾਰੇ ਅਸੀਂ। ਮੈਡਮ ਨੂੰ ਅੱਜ ਬੁਲਾਇਆ ਜੀ, ਬਹੁਤ ਚੰਗਾ ਲੱਗਿਆ ਜੀ। ਮੈਡਮ ਦੇ ਵਿਚਾਰ ਸੁਣੇ, ਸਾਰਿਆਂ ਨੇ ਸੁਣੇ ਜੀ। ਸਾਰਿਆਂ ਨੂੰ ਜੋ ਪ੍ਰੋਬਲਮ ਸੀਗੀਆਂ ਅਸੀਂ ਖੁੱਲ੍ਹ ਕੇ ਮੈਡਮ ਨੂੰ ਦੱਸੀਆਂ। ਅਸੀਂ ਅ, ਆਸ ਕਰਦੇ ਹਾਂ ਕਿ ਮੈਡਮ ਇਹਦੇ ਇਸ ਚੱਕਰ ਵਿੱਚ ਸਾਰੇ ਸਾਰੇ ਦੀ ਸੁਣੀ ਹੈ ਮੈਡਮ ਨੇ ਅਤੇ ਹੁਣ ਅੱਗੇ ਹੁਣ ਪ੍ਰੋਸੈਸ ਹੋਏਗਾ, ਇਹਦੇ ਪ੍ਰੋਗਰੈਸ ਵੀ ਹੋਏਗੀ ਸਾਰਾ। ਅਤੇ ਸਾਰੇ ਮੈਡਮ ਦਾ ਆਏ ਦਾ ਧੰਨਵਾਦ ਕਰਦੇ ਹਾਂ ਜੀ ਅਸੀਂ, ਅਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਸਾਰੀ ਚੀਜ਼ਾਂ ਜਲਦ ਤੋਂ ਜਲਦ ਸਾਡੀਆਂ ਹੋ ਸਕਣ।
ਕੀ ਕੀ ਪ੍ਰੋਬਲਮ ਆ ਰਹੀ ਹੈ ਸੀ ਇਸ?
ਪ੍ਰੋਬਲਮ ਭਾਜੀ ਇਹਦੇ ਵਿੱਚ ਬਹੁਤ ਆ ਰਹੀਆਂ ਸੀਗੀਆਂ ਜੀ। ਪਹਿਲਾਂ ਤਾਂ ਸਾਨੂੰ ਲਾਈਟ ਦੀ ਇੱਥੇ ਬਹੁਤ ਪ੍ਰੋਬਲਮ ਹੈਗੀ ਆ, ਲਾਈਟ ਦੀ ਹੈਗੀ ਆ ਸਾਨੂੰ, ਅ, ਸੀਵਰੇਜ, ਸੜਕਾਂ ਸੜਕਾਂ ਅਸੀਂ ਖੁਦ ਆਪਣੇ ਪੈਸੇ ਦੇ ਦੇ ਕੇ ਅਸੀਂ ਆਪ ਆਪਣੇ ਚਾਰ ਪੰਜ ਛੇ ਅੱਠ ਘਰ ਮਿਲਾ ਕੇ ਅਸੀਂ ਇੰਟਰਲੋਕਿੰਗ ਟਾਈਲਸ ਲਵਾ ਰਹੇ ਹਾਂ ਜੀ, ਤਾਂ ਕਿ ਕਿਉਂਕਿ ਮਿੱਟੀ ਬਹੁਤ ਸੀਗੀ ਜੀ, ਮਿੱਟੀ ਸਾਰੀ ਅੰਦਰ ਆਉਂਦੀ ਸੀਗੀ ਅਤੇ ਸੀਵਰੇਜ ਹੈ ਨਹੀਂ ਹੈਗੇ ਜੀ। ਲਾਈਟ ਦੀ ਜਿਹੜੀ ਪ੍ਰੋਬਲਮ ਹੈਗੀ ਆ, ਉਹਦੀ ਜਿਹੜੀ ਪ੍ਰੋਬਲਮ ਉਹ ਮੇਨ ਹੈਗੀ, ਸਟਰੀਟ ਲਾਈਟਸ ਨਹੀਂ ਹੈਗੀਆਂ। ਰਾਤ ਨੂੰ ਕੋਈ ਵੀ ਆਉਂਦਾ, ਆਪਣੇ ਸਾਡੇ ਆਪਣੀ ਘਰ ਦੀ ਲਾਈਟਾਂ ਜਲਦੀਆਂ, ਜੇ ਅਸੀਂ ਉਹ ਵੀ ਬੰਦ ਕਰਾਂਗੇ ਤਾਂ ਬਿਲਕੁਲ ਹੀ ਹਨੇਰਾ ਹੋ ਜਾਂਦਾ ਪੂਰੀ ਗਲੀ ਦੇ ਵਿੱਚ। ਅਤੇ ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਮੈਡਮ ਕਹਿੰਦੇ ਕਿ ਅਸੀਂ ਤੁਹਾਡੇ ਨਾਲ ਹੈਗੇ ਹਾਂ ਜੀ, ਦਿਨ ਰਾਤ ਤੁਹਾਡੇ ਨਾਲ ਹੈਗੇ ਹਾਂ, ਚੌਵੀ ਘੰਟੇ ਹੈਗੇ ਹਾਂ, ਜਦ ਮਰਜ਼ੀ ਸਾਨੂੰ ਫੋਨ ਕਰੋ, ਅਸੀਂ ਆਵਾਂਗੇ।
ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਅਸੀਂ ਵੀ ਇਹ ਉਮੀਦ ਕਰਦੇ ਹਾਂ ਕਿ ਮੈਡਮ ਸਾਡੇ ਨਾਲ ਖੜ੍ਹਾ, ਅਸੀਂ ਉਹਨਾਂ ਦੇ ਨਾਲ ਹੈਗੇ ਹਾਂ।
ਕਿਤੇ ਇੱਦਾਂ ਤਾਂ ਨਹੀਂ ਕਿ ਹਾਂ ਵੀ ਉਹ ਇਲੈਕ- ਅਹ ਵੋਟਾਂ ਕਰਕੇ ਆਏ ਹੋਣ ਜਾਂ ਤੁਹਾਨੂੰ ਕਿ ਆਸ਼ਵਾਸਨ ਦਿੱਤਾ ਹੋਵੇ ਬਾਅਦ 'ਚੋਂ?
ਨਹੀਂ, ਆਸ਼ਵਾਸਨ ਦਾ ਭਾਈ ਦੇਖੋ ਹੁਣ ਹੈਗੇ ਆ ਸਾਰੇ ਸਾਰੇ ਆਉਂਦੇ ਹੈਗੇ, ਉਹ ਨਹੀਂ ਹੈਗਾ, ਪਰ ਮੈਡਮ ਨੂੰ ਅਸੀਂ ਬੁਲਾਇਆ ਹੈਗਾ, ਮੈਡਮ ਨੂੰ ਅਸੀਂ ਖੁਦ ਬੁਲਾਇਆ ਸੀ, ਮੈਡਮ ਨੂੰ ਇੱਥੇ ਬੁਲਾਇਆ ਕਿਉਂਕਿ ਅਸੀਂ ਮੈਡਮ ਦਾ ਹੋਰ ਵੀ ਕੰਮ ਦੇਖੇ ਹੋਏ ਆ ਅਤੇ ਅਸੀਂ ਕਹਿੰਦੇ ਹਾਂ ਕਿ ਮੈਡਮ ਮਤਲਬ ਸਾਡਾ ਇੱਧਰ ਪਹਿਲਾਂ ਅਸੀਂ ਕਰੋ, ਫਿਰ ਅਸੀਂ ਹੋਰ ਵੀ ਦਸ ਬੰਦੇ ਹੋਰ ਨਾਲ ਜੋੜਾਂਗੇ ਤੁਹਾਡੇ ਨਾਲ।
ਸਾਰੇ ਆਉਂਦੇ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਸਪ੍ਰੀਤ ਕੌਰ ਹੈ ਜੀ।
ਇਹ ਮੁਹੱਲਾ ਕਿਹੜਾ ਹੈ?
ਨਿਊ ਬਸੰਤ ਸਿਟੀ ਹੈਗੇ ਆ ਅਤੇ ਅਸੀਂ ਬਹੁਤ ਖੁਸ਼ ਹੈਗੇ ਆ ਜਿੱਦਾਂ ਉਹਨਾਂ ਨੇ ਸਾਨੂੰ ਪ੍ਰੋਮਿਸ ਕੀਤਾ ਹੈ ਕਿ ਵੀ ਇਸ ਇਲਾਕੇ ਦੀ ਮਤਲਬ ਤਰੱਕੀ ਜ਼ਰੂਰ ਹੋਏਗੀ ਔਰ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਜਿਸ ਤਰੀਕੇ ਨਾਲ ਉਹਨਾਂ ਦੇ ਅੰਦਰ ਜੋ ਜਜ਼ਬਾ ਸਾਨੂੰ ਨਜ਼ਰ ਆਇਆ, ਲੱਗ ਰਿਹਾ ਕਿ ਵੀ ਕੁਛ ਨਾ ਕੁਛ ਕਰਨਗੇ ਔਰ ਸਾਡੇ ਲਈ ਇੱਕ ਪਾਵਰ ਦਾ ਸੋਰਸ ਬਣਨਗੇ।
ਇਸ ਹਲਕੇ ਦੇ ਪਹਿਲੇ ਕਿ- ਕਿਹੜਾ ਐਮਐਲਏ?
ਹਾਂਜੀ।
ਕਿਹੜਾ ਐਮਐਲਏ ਸੀਗਾ ਇਸ ਹਲਕੇ ਦਾ?
ਇਹਦੇ ਬਾਰੇ ਵੈਦ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ ਜੀ। ਤੇ ਅਸੀਂ ਇੱਥੇ ਇਲਾਕੇ 'ਚ ਪੰਜ ਸਾਲ ਹੋ ਗਏ ਜੀ, ਇੱਥੇ ਕੁਛ ਨਹੀਂ ਸਾਨੂੰ ਮਿਲਿਆ। ਦੂਜਾ ਅਸੀਂ ਇੱਕ ਮਕਾਨ ਪਾਇਆ, ਉਹਦੀ ਵੀ ਅਸੀਂ ਖੂਹੀ ਪਟਾਈ ਆ ਜੀ। ਬਾਕੀ ਸਾਨੂੰ ਇਹਨਾਂ
ਐਮਐਲਏ ਵਗੈਰਾ ਕੌਣ ਹੈ ਇੱਥੇ?
ਕੁਲਦੀਪ ਸਿੰਘ ਜੀ।
ਕੋਈ ਆਇਆ ਹੀ ਨਹੀਂ ਜੀ।
ਕੋਈ ਨਹੀਂ ਆਇਆ ਜੀ ਇੱਥੇ, ਨਾ ਅਸੀਂ ਕੋਈ ਦੇਖਿਆ। ਅਸੀਂ ਆਪਣਾ ਆਪ ਕਰਦੇ ਹਾਂ। ਅਸੀਂ ਪਹਿਲਾਂ ਇਕੱਲਾ ਹੀ ਮਕਾਨ ਸੀ, ਅਸੀਂ ਲਾਈਟਾਂ ਲਾਈਆਂ, ਬਾਕੀ ਸਾਰੀ ਕਲੋਨੀ ਬਾਅਦ ਚ ਬਣੀ ਆ ਜੀ। ਸਾਨੂੰ ਇਹਦੀ ਦੀਦੀ ਦੀਆਂ ਗੱਲਾਂ ਬਹੁਤ ਚੰਗੀਆਂ ਲੱਗੀਆਂ ਜੀ। ਇਹਨਾਂ ਦੇ ਵਿੱਚ ਸ਼ਰਧਾ ਤੇ ਭਗਤੀ ਆ। ਫਲ ਜਿਹੜਾ ਲੱਗਦਾ ਜੀ, ਉਹ ਸ਼ਰਧਾ ਤੇ ਭਗਤੀ ਨੂੰ ਲੱਗਦਾ, ਨਾ ਪੈਸਿਆਂ ਨੂੰ ਲੱਗਦਾ, ਨਾ ਕਿਸੇ ਚੀਜ਼ ਨੂੰ ਲੱਗਦਾ। ਅਸੀਂ ਸਾਰੇ ਨਾਲ ਆ ਜੀ ਇਹਨਾਂ ਦੇ। ਸਾਨੂੰ ਬਹੁਤ ਵਧੀਆ ਲੱਗਿਆ ਇਹਨਾਂ ਨੂੰ ਮਿਲ ਕੇ ਜੀ। ਹਾਂਜੀ।
SMZ ਪੰਜਾਬ ਦੇ ਲਈ ਲੁਧਿਆਣਾ ਤੋਂ ਹਰਜੀਤ ਦੇ ਨਾਲ ਭੁਪਿੰਦਰ ਪਨੇਸਰ ਦੀ ਰਿਪੋਰਟ।